ਕੀਤੀ ਔਰ ਉਸ ਨੂੰ ਨਜਾਇਜ਼ ਤੌਰ ਤੇ ਗ੍ਰਿਫਤਾਰ ਕੀਤਾ ਗਿਆ। ਇਸ ਕਰਕੇ ਅੱਜ ਸਿਵਲ ਸਰਜਨ ਬਠਿੰਡਾ ਦੀ ਜਿਹੜੀ ਰਿਟਾਇਰਮੈਂਟ ਸੀ, ਇਹ ਮੁਲਾਜ਼ਮਾਂ 'ਚ ਇਸ ਗੱਲ ਦਾ ਬਹੁਤ ਰੋਸ ਸੀ ਕਿ ਉਹਨੂੰ ਨਜਾਇਜ਼ ਤੌਰ ਤੇ ਫਸਾਇਆ ਗਿਆ। ਇਸ ਕਰਕੇ ਪੰਜਾਬ ਇਸ ਸਿਵਲ ਹਸਪਤਾਲ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ ਕਿਸਾਨਾਂ ਨੂੰ, ਲੋਕਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਸੀ ਤੇ ਕਾਲੀਆਂ ਝੰਡੀਆਂ ਨਾਲ ਵਿਦਾਇਗੀ ਦਿੰਦੇ ਹੋਏ ਨਾਲ ਹੀ ਉਹਨਾਂ ਦੀ ਜਿਹੜਾ ਅਰਥੀ ਫੂਕ ਮੁਜ਼ਾਹਰਾ ਅੱਜ ਇੱਥੇ ਇਸ ਕਰਕੇ ਕੀਤਾ ਗਿਆ ਕਿ ਜਿਹੜੀ ਪਿਛਲੇ 53 ਦਿਨਾਂ ਤੋਂ ਸਿਹਤ ਵਿਭਾਗ ਦੇ ਮੁਲਾਜ਼ਮਾਂ ਦੀ ਸੁਣੀ ਨਹੀਂ ਸੀ ਜਾ ਰਹੀ। ਇਸ ਕਰਕੇ ਇਸ ਜਿਹੜਾ ਸੰਘਰਸ਼ ਹੈ, ਇਹਨੂੰ ਅਜੇ ਖਤਮ ਨਹੀਂ ਕੀਤਾ। ਜਥੇਬੰਦੀ ਵੱਲੋਂ ਹੁਣ ਇੱਥੇ ਜਿਹੜੇ ਨਵੇਂ ਸਿਵਲ ਸਰਜਨ ਇਸ ਸੀਟ ਦੇ ਉੱਤੇ ਬੈਠਣਗੇ, ਅਸੀਂ ਸੋਮਵਾਰ ਨੂੰ ਆਪਣੀਆਂ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਇੱਕ ਮੰਗ ਪੱਤਰ ਦੇਵਾਂਗੇ ਔਰ ਇਸ ਐਜੀਟੇਸ਼ਨ ਨੂੰ ਲਗਾਤਾਰਤਾ ਦੇ ਵਿੱਚ ਬੇਸ਼ੱਕ ਸਾਨੂੰ ਸਾਲ ਚਲਾਉਣੀ ਪਵੇ, ਬੇਸ਼ੱਕ ਸਾਨੂੰ 2 ਸਾਲ ਚਲਾਉਣੀ ਪਵੇ, ਯਾਨੀ ਜਿਹੜੀ ਇਹ ਐਜੀਟੇਸ਼ਨ ਆ ਉਹ ਇਸੇ ਤਰ੍ਹਾਂ ਚੱਲਦੀ ਰਹੂਗੀ ਜਦੋਂ ਤੱਕ ਸਾਥੀ ਰਾਜ ਸਿੰਘ ਦੇ ਹੱਕ ਦੇ ਵਿੱਚ ਜਿਹੜੀ ਆ ਇਹ ਅਫਸਰਸ਼ਾਹੀ ਆ ਲਿਖ ਕੇ ਨਹੀਂ ਦਿੰਦੀ। ਜਿਹੜੀਆਂ ਗੱਲਾਂ ਜ਼ੁਬਾਨੀ ਇਹ ਕਹਿੰਦੇ ਆ, ਉਹਨਾਂ ਨੂੰ ਜਿੰਨਾ ਚਿਰ ਇਹ ਰਿਕਾਰਡ ਤੇ ਨਹੀਂ ਲੈ ਕੇ ਆਉਂਦੇ, ਜਿਹੜੇ ਤੱਥਾਂ ਨੂੰ ਕਾਰਵਾਈ ਰਿਪੋਰਟ ਦੇ ਵਿੱਚ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਜਿੰਨਾ ਚਿਰ ਉਹ ਕਾਰਵਾਈ ਰਿਪੋਰਟ ਨੂੰ ਸੁਹਿਰਦ ਹੋ ਕੇ ਠੀਕ ਤੌਰ ਤੇ, ਪੂਰਨ ਤੌਰ ਤੇ ਠੀਕ ਨਹੀਂ ਕੀਤਾ ਜਾਂਦਾ।
ਕੀ ਕਿ ਆਪਣੇ ਜਿਹੜੇ 52 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਤੇ ਕੀ ਲੱਗਦਾ ਤੁਹਾਨੂੰ?
ਇਹਦਾ ਕਾਰਨ ਤਾਂ ਸਾਫ਼ ਤੇ ਸਪਸ਼ਟ ਹੈ ਜੀ ਵੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਬਹੁਤ ਵੱਡੇ ਦਗਮਜੇ ਮਾਰਨ ਲੱਗੀ ਹੋਈ ਆ ਕਿ ਅਸੀਂ ਜੀ ਫਲਾਣੇ ਥਾਂ ਭ੍ਰਿਸ਼ਟਾਚਾਰੀਆਂ ਦਾ ਨੈਕਸਸ ਫੜ ਲਿਆ, ਅਸੀਂ ਜੀ ਫਲਾਣੇ ਥਾਂ ਇਹ ਨੈਕਸਸ ਫੜ ਲਿਆ ਕਿ ਉਹ ਲਿੰਗ ਨਿਰਧਾਰਤ ਦੇ ਨਾਂ ਦੇ ਉੱਤੇ ਪੈਸੇ ਮੰਗਦੇ ਸੀ। ਜਾਣੀ ਇਹ ਇੱਕ ਤਰ੍ਹਾਂ ਨਾਲ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਦਿਖਾਵਾ ਕੀਤਾ ਜਾ ਰਿਹਾ। ਅਸੀਂ ਕਹਿੰਦੇ ਆ ਵੀ ਜੇ ਭ੍ਰਿਸ਼ਟਾਚਾਰੀਆਂ ਨੂੰ ਫੜਨਾ ਮਾੜੀ ਗੱਲ ਨਹੀਂ ਹੈਗੀ, ਪਰ ਜਿਹੜੇ ਅਸਲ ਭ੍ਰਿਸ਼ਟਾਚਾਰ ਦੇ ਦੋਸ਼ੀ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਯਾਨੀ ਤਲਵੰਡੀ ਸਾਬੋ ਦੀ ਐਸਐਮਓ ਆ, ਲਗਾਤਾਰ ਗਰੀਬਾਂ ਦਾ ਗਲ ਵੱਢ ਕੇ ਪੈਸੇ ਲੈ ਰਹੀ ਆ, ਸਰਜਰੀਆਂ ਪਿੱਛੇ ਪੈਸੇ ਲੈ ਰਹੀ ਆ, ਜਿਹਦੇ ਸਬੰਧ 'ਚ ਜਥੇਬੰਦੀ ਵੱਲੋਂ ਇਸੇ ਸਿਵਲ ਸਰਜਨ ਨੂੰ, ਇਸੇ ਸਿਹਤ ਮੰਤਰੀ ਨੂੰ, ਇੱਥੋਂ ਦੇ ਡੀਸੀ ਨੂੰ, ਸਾਰਿਆਂ ਨੂੰ ਲਿਖਤੀ ਰੂਪ 'ਚ ਐਫੀਡੈਵਿਟਾਂ ਦੇ ਉੱਤੇ ਸ਼ਿਕਾਇਤਾਂ ਜਿਹੜੀਆਂ ਨੇ ਉਹ ਕੀਤੀਆਂ ਹੋਈਆਂ ਨੇ, ਪਰ ਉਹਨੂੰ ਨਹੀਂ ਫੜਿਆ। ਕਿਉਂ? ਕਿਉਂਕਿ ਉਹਦੀ ਪਿੱਠ ਦੇ ਉੱਤੇ ਸਿਵਲ ਸਰਜਨ ਸੀ, ਉਹਦੀ ਪਿੱਠ ਦੇ ਉੱਤੇ ਸਿਹਤ ਮੰਤਰੀ ਸੀ, ਉਹਦੀ ਪਿੱਠ ਦੇ ਉੱਤੇ ਪੰਜਾਬ ਸਰਕਾਰ ਸੀ। ਅਸਲ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੀ ਜਿਹੜੀ ਸਰਕਾਰ ਆ, ਉਹ ਲਗਾਤਾਰ ਜਾਣੀ ਕਰਪਸ਼ਨ ਦੇ ਨਾਂ ਦੇ ਉੱਤੇ ਮੁਲਾਜ਼ਮਾਂ ਤੇ ਲੋਕਾਂ ਦਾ ਆਪਸ ਵਿੱਚ ਦੀ ਪਾੜਾ ਜਿਹੜਾ ਉਹਨੂੰ ਵਧਾ ਕੇ ਆਹ ਜਿਹੜੇ ਡਿਪਾਰਟਮੈਂਟ ਨੇ ਇਹਨਾਂ ਨੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਦੀਆਂ ਨੀਤੀਆਂ ਜਿਹੜੀਆਂ ਉਹ ਘੜ ਰਹੀ ਆ। ਇਹਨਾਂ ਦੇ ਮਨੋਰਥ ਜਿਹੜੇ ਆ ਉਹ ਮੁਲਾਜ਼ਮਾਂ ਨੂੰ ਬਦਨਾਮ ਕਰਕੇ, ਉਹ ਜੇ ਮਹਿਕਮਿਆਂ ਨੂੰ ਬਦਨਾਮ ਕਰਕੇ ਉਹਨਾਂ ਨੂੰ ਖਤਮ ਕਰਨ ਦੇ ਇਰਾਦੇ ਨਾਲ ਕੀਤੀਆਂ ਜਾ ਰਹੀਆਂ।
ਪਰ ਇੱਕ ਗੱਲ ਸਾਫ਼ ਤੇ ਸਪਸ਼ਟ ਆ, ਰਿਸ਼ਵਤ ਕੌਣ ਲਊਗਾ? ਜਿਹਦੀ ਪਿੱਠ ਤੇ ਕੋਈ ਤਾਕਤ ਖੜੀ ਆ। ਜਿਹਦੀ ਪਿੱਠ ਤੇ ਸਿਵਲ ਸਰਜਨ ਖੜਾ ਹੋਵੇ, ਉਹ ਰਿਸ਼ਵਤ ਲਊਗਾ। ਜਿਹਦੀ ਪਿੱਠ ਤੇ ਡੀਸੀ ਖੜਾ ਹੋਵੇ, ਉਹ ਰਿਸ਼ਵਤ ਲਊਗਾ। ਜਿਹਦੀ ਪਿੱਠ ਤੇ ਸਿਹਤ ਮੰਤਰੀ ਖੜਾ ਹੋਵੇ, ਉਹ ਰਿਸ਼ਵਤ ਲਊਗਾ। ਜਿਹਦੀ ਪਿੱਠ ਤੇ ਵਿਜੀਲੈਂਸ ਬਿਊਰੋ ਖੜੀ ਹੋਊਗੀ, ਉਹ ਰਿਸ਼ਵਤ ਲਊਗਾ। ਬਾਕੀ ਦੇ ਜਿਹੜੇ ਲੋਕ ਆ, ਉਹ ਰਿਸ਼ਵਤ ਦੇ ਨਾਂ ਤੋਂ ਵੀ ਡਰਦੇ ਆ ਔਰ ਲੋਕਾਂ ਨਾਲ ਧਰੋਹ ਕਮਾਉਣ ਦੇ ਰਾਹ ਉਹ ਕਦੇ ਵੀ ਨਹੀਂ ਪੈਂਦੇ। ਇਸ ਕਰਕੇ ਮੁਲਾਜ਼ਮਾਂ ਦਾ ਜਿਹੜਾ ਹਿੱਸਾ ਰਿਸ਼ਵਤ ਦੇ ਵਿੱਚ ਫਸਿਆ, ਉਹਨਾਂ ਦੀ ਪਿੱਠ ਤੇ ਕੋਈ ਨਾ ਕੋਈ ਤਾਕਤ ਲਾਜ਼ਮੀ ਖੜੀ ਆ। ਇਸ ਕਰਕੇ ਅਸੀਂ ਅੱਜ ਇਸ ਰੂਪ 'ਚ ਇਹਨਾਂ ਨੂੰ ਸੁਚੇਤ ਕਰਨ ਦੇ ਲਈ ਆਏ।
ਤੁਹਾਨੂੰ ਉਮੀਦ ਹੈਗਾ ਜਿਹੜਾ ਅੱਜ ਅਰਥੀ ਫੂਕ ਪ੍ਰਦਰਸ਼ਨ?
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।